Gurjeet Aujla ਇਸ ਵੇਲੇ ਆਪਣੇ ਘਰ ਮੌਜੂਦ ਨੇ ਤੇ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਜਿਹੜਾ ਹੈ ਵੋਟ ਪਾਉਣ ਵਾਸਤੇ ਜਾ ਰਹੇ ਨੇ ਤੇ ਮਾਂ ਦਾ ਆਸ਼ੀਰਵਾਦ ਲੈਣ ਵਾਸਤੇ ਤੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਮੌਜੂਦ ਨੇ ਤੇ ਆਪਣੇ ਮਾਤਾ ਜੀ ਦੇ ਨਾਲ ਵੋਟ ਪਾਉਣ ਵਾਸਤੇ ਜਾ ਰਹੇ ਨੇ। ਅਸੀਂ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ, ਕਿੰਨਾ ਉਤਸ਼ਾਹ ਵਾ?
ਬਹੁਤ ਅੱਛਾ ਲੱਗ ਰਿਹਾ ਜੀ। ਆਫਟਰ ਆਲ ਹੁਣ ਲੱਗ ਰਿਹਾ ਹੈ ਕਿ ਮਿਹਨਤ ਜਿਹੜੀ ਹੈ ਉਹ ਰੰਗ ਲੈ ਕੇ ਆਊਗੀ।
ਇਸ ਵਾਰ ਤੁਹਾਡਾ ਵੀ ਬਹੁਤ ਵੱਡਾ ਰੋਲ ਰਿਹਾ, ਲਗਾਤਾਰ ਤੁਸੀਂ ਸੜਕਾਂ ਤੇ ਨਜ਼ਰ ਆਏ।
ਜੀ ਬਿਲਕੁਲ, ਇਹ ਤੇ ਦੇਖੋ ਫੈਮਿਲੀ ਦੀ ਸਪੋਰਟ ਤੋਂ ਬਗੈਰ ਇਹ ਵੱਡੀ ਫਾਈਟ ਹੁੰਦੀ ਹੈ, ਇਹਦੇ ਵਿੱਚ ਫੈਮਿਲੀ ਦੀ ਸਪੋਰਟ ਬਹੁਤ ਜ਼ਰੂਰੀ ਹੈ।
ਮਾਤਾ ਜੀ, ਕੀ ਕਹੋਗੇ, ਅੱਜ ਆਪਣੇ ਪੁੱਤ ਨੂੰ ਕੀ ਦੁਆ ਦਿੱਤੀ ਹੈ?
ਅਸੀਂ ਦੁਆ ਦਿੱਤੀ, ਮਹਾਰਾਜ ਚੰਗੇ ਚੰਗਾ ਕੰਮ ਕਰੇ, ਸੱਚੇ ਪਾਤਸ਼ਾਹ ਚੰਗੇ ਚੰਗੇ, ਮੇਰਾ ਪੁੱਤ ਜਿੱਤੇ, ਦਿੱਲੀ ਪਹੁੰਚੇ ਜਿੱਤ ਕੇ।
ਤੀਸਰੀ ਵਾਰ ਇਸ ਵੇਲੇ ਪੁੱਤ ਜਾ ਰਿਹਾ ਹੈ।
ਹਾਂ, ਤੀਸਰੀ ਵਾਰ ਜਾ ਰਿਹਾ।
Third time.
ਹਾਂ, ਤੀਸਰੀ
ਇਸ ਵਾਰ ਖਾਸ ਆਸ਼ੀਰਵਾਦ ਦਿੱਤਾ ਕੁਝ?
ਹਾਂਜੀ, ਬਹੁਤ ਬਹੁਤ ਆਸ਼ੀਰਵਾਦ, ਹਾਂ।
ਮੈਮ, ਕੀ ਕਹੋਗੇ, ਇਸ ਵਾਰ ਇਲੈਕਸ਼ਨ ਤੁਹਾਨੂੰ ਕੀ ਨਜ਼ਰ ਆਇਆ, ਕੀ ਇਸ ਤਰ੍ਹਾਂ ਪੋਜ਼ਿਟਿਵ ਸਾਈਨਸ ਕੀ ਨਜ਼ਰ ਆਏ ਨੇ?
ਬਹੁਤ ਪੋਜ਼ਿਟਿਵ ਸਾਈਨਸ ਨੇ। ਸਵੇਰ ਤੋਂ ਮੇਰਾ WhatsApp messages ਨਾਲ ਭਰ ਗਿਆ। ਜਿਹੜੇ ਵੋਟ ਕਾਸਟ ਕਰਕੇ ਆ ਰਹੇ ਨੇ, ਉਹ ਆਪਣੇ ਦੱਸ ਰਹੇ ਨੇ ਆਪਣੀ ਫੋਟੋਜ਼ ਪਾ ਕੇ ਕਿ ਅਸੀਂ ਵੋਟਸ ਪਾ ਕੇ ਆਏ ਹਾਂ। ਸੋ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਇਸ ਵੇਲੇ ਆਪਣੇ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰ ਤੁਸੀਂ ਲਗਾਤਾਰ ਇਹ ਆਪਣੇ ਮਾਤਾ ਜੀ ਔਰ ਉਹਨਾਂ ਦੀ ਜਿਹੜੀ ਬਹੂ ਔਰ ਬੇਟੀ ਸਾਰੇ ਮਿਲ ਕੇ ਇਸ ਵੇਲੇ VOTING ਵਾਸਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇੱਕ ਅਲੱਗ ਸੀਨ ਜਿਹੜਾ ਨਜ਼ਰ ਆ ਰਿਹਾ ਹੈ ਔਰ ਲੋਕ ਜਿਹੜੇ ਜਿੱਥੇ ਵੋਟ ਪਾਉਣ ਤੇ ਜਾ ਰਹੇ ਨੇ ਤੇ ਦੂਸਰੇ ਪਾਸੇ ਪੋਲੀਟੀਕਲ ਲੀਡਰਸ ਦੀ ਫੈਮਲੀਜ਼ ਨੇ। ਤਾਂ ਤੁਸੀਂ ਦੇਖੋ, ਆਪਣੀ ਮਾਂ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਹੈ ਇਸ ਵੋਟ ਦੀ ਸ਼ੁਰੂਆਤ ਕਰ ਰਹੇ ਨੇ। ਤਾਂ ਬਿਲਕੁਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਕਿਸ ਤਰ੍ਹਾਂ ਹੈ। ਮੈਮ, ਕੀ ਕਹਿਣਾ ਚਾਹੋਗੇ, ਅੱਜ ਕਿਹੜੀ ਸਪੈਸ਼ਲ ਵੋਟ ਕਰਨ ਜਾ ਰਹੇ ਹੋ?
ਸਪੈਸ਼ਲ ਵੋਟ ਤਾਂ ਨਹੀਂ, ਇਹ ਤਾਂ ਸਾਨੂੰ ਪਤਾ ਹੀ ਸੀਗਾ ਕਿੱਥੇ ਕਰਨੀ ਹੈ।
ਹਾਂਜੀ ਹਾਂਜੀ
ਸੋ ਬਹੁਤ ਖੁਸ਼ੀ ਹੈ, ਉਹ ਦਿਨ ਆ ਗਿਆ ਫਾਈਨਲੀ ਜਿਸ ਦਿਨ ਵਾਸਤੇ ਇੰਨੀ ਮਿਹਨਤ ਕੀਤੀ, ਇੰਨੇ ਸਾਲਾਂ ਤੋਂ ਪਾਪਾ ਲੱਗੇ ਹੋਏ ਆ। ਸੋ I hope ਕਿ ਸਾਰੇ ਹੀ ਵੋਟ ਕਰਨ ਜਾਣਗੇ ਐਂਡ ਰਿਸਪੌਂਸ ਬਹੁਤ ਵਧੀਆ ਹੋਊਗਾ ਜੀ।
ਲੋਕ ਕੈਂਡੀਡੇਟ ਨੂੰ ਵੋਟ ਕਰਦੇ, ਤੁਸੀਂ ਆਪਣੇ ਪਾਪਾ ਨੂੰ ਵੋਟ ਕਰ ਰਹੇ, ਕੀ ਅਲੱਗ ਹੈ?
ਸਾਡੇ ਵਾਸਤੇ ਵੀ ਉਹ ਇੱਕ ਕੈਂਡੀਡੇਟ ਹੀ ਨੇ। ਮਤਲਬ ਜੇ ਅਸੀਂ ਇੱਕ ਅੱਛੇ ਸਿਟੀਜ਼ਨ ਆ, ਇੱਕ ਅੱਛੇ ਸਿਟੀਜ਼ਨ ਆ ਅੰਮ੍ਰਿਤਸਰ ਦੇ, ਤਾਂ ਸਾਨੂੰ ਇੱਕ ਕੈਂਡੀਡੇਟ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਹੈ। ਜੇ ਮੈਂ ਸੋਚਾਂ ਕਿ ਕੈਂਡੀਡੇਟ ਦੇ ਤੌਰ ਤੇ, ਫਿਰ ਵੀ ਮੈਂ ਉਹਨਾਂ ਨੂੰ ਹੀ ਵੋਟ ਪਾਉਂਗੀ।
ਪਾਪਾ ਨੂੰ ਕੀ ਕਿਹਾ ਸਵੇਰੇ ਅੱਜ?
ਅਸੀਂ ਸਵੇਰੇ ਤਾਂ ਹਰਮੰਦਰ ਸਾਹਿਬ ਗਏ ਸੀ ਜੀ, ਮੱਥਾ ਟੇਕਿਆ ਤੇ ਅਸੀਂ ਬਲੇਸਿੰਗਸ ਲਈਆਂ ਨੇ, ਆਪਣਾ ਦਿਨ ਸ਼ੁਰੂ ਕੀਤਾ ਸਾਰੇ ਇਕੱਠੇ। ਹੁਣ ਵੋਟ ਪਾਉਣ ਜਾਵਾਂਗੇ। ਆਲ ਦਾ ਬੈਸਟ ਤਾਂ ਸ਼ਾਮ ਨੂੰ ਹੀ ਕਹਿਤਾ ਸੀ ਕੱਲ। ਹਾਂਜੀ।
Third time?
Hat-trick.
Hat-trick, ਹਾਂ, ਥਰਡ ਟਾਈਮ ਨਹੀਂ, ਹੈਟ੍ਰਿਕ ਦੀ ਇਸ ਵੇਲੇ ਆਵਾਜ਼ ਜਿਹੜੀ ਹੈ ਉਹ ਆਂਦੀ ਨਜ਼ਰ ਆ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਆ ਤੇ ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਰਿਵਾਰ ਇਸ ਵੇਲੇ ਜਿਹੜਾ ਹੈ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਜਾ ਰਿਹਾ ਹੈ। ਤਾਂ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਲਗਾਤਾਰ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ ਕਿ ਕੈਂਡੀਡੇਟ ਜਿਹੜੇ ਨੇ ਆਪਣੇ ਹੱਕ ਦਾ ਇਸਤੇਮਾਲ ਕਰਨ ਜਾ ਰਹੇ ਨੇ। ਸਰ, ਕੀ ਕਹੋਗੇ ਇਸ ਵਾਰ?
ਬਹੁਤ ਵਧੀਆ ਹੈ, ਬਹੁਤ ਅੱਛਾ ਲੱਗ ਰਿਹਾ ਹੈ ਤੇ ਕਹਿਣਾ ਤੇ ਇਹੀ ਹੈ ਕਿ ਵੋਟ ਪਾਉਣ ਜ਼ਰੂਰ ਜਾਇਓ ਤੇ ਦਿਲ ਦੀ ਸੁਣ ਕੇ ਪਾਉਣ ਜਾਇਓ ਤੇ ਦਿਲ ਦੀ ਸੁਣ ਕੇ ਔਜਲਾ ਹੀ ਚੁਣਨ ਦਾ ਤੁਹਾਡਾ ਜੀ ਕਰੇਗਾ, ਸੋ ਜ਼ਰੂਰ ਚੁਣਿਓ ਦੁਬਾਰਾ।
ਕਹਿੰਦੇ ਦਿਲ ਦੀ ਭਾਵਨਾ ਬੜੀ ਜ਼ਬਰਦਸਤ ਹੁੰਦੀ ਹੈ।
ਤੇ ਸੁਣਨੀ ਦਿਲ ਦੀ ਚਾਹੀਦੀ ਹੈ ਭਾਜੀ। ਕੰਮ 'ਚ ਮਨ ਨਹੀਂ ਲੱਗਦਾ ਜੇ ਤੁਸੀਂ ਦਿਲ ਦੀ ਨਾ ਸੁਣੋ, ਤੇ ਵੋਟਾਂ 'ਚ ਵੀ ਨਹੀਂ ਫਿਰ ਮਨ ਲੱਗਣਾ ਜੇ ਤੁਸੀਂ ਦਿਲ ਦੀ ਨਾ ਸੁਣੋਗੇ। ਸੋ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਲੋਕ ਦਿਲ ਦੀ ਸੁਣਨਗੇ ਤੇ ਔਜਲਾ ਚੁਣਨਗੇ।
ਤਾਂ ਬਿਲਕੁਲ ਦਿਲ ਦੀ ਸੁਣਨਗੇ, ਔਜਲਾ ਚੁਣਨਗੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਵੋਟ ਪਾਉਣ ਜਾ ਰਹੇ ਹਾਂ ਔਰ ਵੋਟ ਇਸ ਵਾਰ ਅਸੀਂ ਹੈਟ੍ਰਿਕ ਵਾਸਤੇ ਪਾਉਣ ਜਾ ਰਹੇ ਹਾਂ। ਔਜਲਾ ਸਾਹਿਬ, ਫਿਰ ਥਰਡ ਟਾਈਮ ਵੋਟ ਪਾਉਣ ਜਾ ਰਹੇ ਹੋ, ਥਰਡ ਕੇ ਹੈਟ੍ਰਿਕ ਕਰਨ ਜਾ ਰਹੇ ਹੋ?
ਥਰਡ ਟਾਈਮ ਵੋਟ ਆਪਣੀ ਨੂੰ ਵੀ ਪਾਉਣ ਜਾ ਰਹੇ ਹਾਂ ਔਰ ਪ੍ਰਮਾਤਮਾ ਚਾਹੇ ਕਿ ਉਹਨਾਂ ਦੀ ਅਕਾਲ ਪੁਰਖ ਦੀ ਬਹੁਤ ਕਿਰਪਾ ਹੈ ਔਰ ਹੈਟ੍ਰਿਕ ਵੀ ਜ਼ਰੂਰ ਕਰਾਂਗੇ।
ਤਾਂ ਕੀ ਦਿਲ ਦੀ ਸੁਣਨੀ ਚਾਹੀਦੀ ਕਿ ਦਿਮਾਗ ਦੀ ਸੁਣਨੀ ਚਾਹੀਦੀ?
ਹੁਣ ਲੋਕਾਂ ਨੇ ਦਿਲ ਦੀ ਸੁਣਨੀ ਹੈ, ਹੁਣ ਚੁਣਨਾ ਹੈ।
ਚੁਣਨਾ।
ਅੱਜ ਚੁਣਨਾ ਹੈ।
ਅੱਜ ਚੁਣਨਾ ਹੈ।
ਹਾਂ, ਹੁਣ ਲੋਕਾਂ ਨੇ ਦਿਲ ਦੀਆਂ ਸੁਣਨੀਆਂ ਨੇ। ਮੇਰਾ ਖਿਆਲ ਹੈ ਕਿਉਂਕਿ ਬੰਦਾ ਤਿਆਰ ਹੋ ਕੇ ਜਾਂਦਾ ਜਿਹਨੂੰ ਵੋਟ ਪਾਉਣੀ ਹੁੰਦੀ ਹੈ, ਉਹ ਅੱਜ ਤਿਆਰ ਨੇ, ਲੋਕਾਂ ਦਾ ਮਨ ਤਿਆਰ ਹੈ।
ਤਿਆਰ ਹੈ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਫੈਮਿਲੀ ਦੇ ਨਾਲ ਮਿਲ ਕੇ ਇਸ ਵੇਲੇ ਇੱਥੇ ਪਹੁੰਚੇ ਨੇ। ਤਾਂ ਤੁਸੀਂ ਦੇਖੋ, ਇਸ ਵੇਲੇ ਉਹਨਾਂ ਦਾ ਅਭਿਸ਼ੇਕ ਕੀਤਾ ਜਾ ਰਿਹਾ ਹੈ। ਤਾਂ ਇਹ ਅਭਿਸ਼ੇਕ ਦੀਆਂ ਤਸਵੀਰਾਂ ਕੁਝ ਖਾਸ ਨੇ। ਇਹ ਸਭ ਤੋਂ ਖਾਸ ਤਸਵੀਰ ਹੈ ਕਿ ਤੁਸੀਂ ਦੇਖੋ ਕਿ ਉਹਨਾਂ ਵੱਲੋਂ ਉਹਨਾਂ ਦਾ ਤਿਲਕ ਅਭਿਸ਼ੇਕ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਉਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਮੌਲੀ ਬੰਨ੍ਹੀ ਜਾ ਰਹੀ ਹੈ, ਜੋ ਕਿ ਇੱਕ ਚੰਗਿਆਈ ਦਾ ਸਾਈਨ ਹੁੰਦਾ ਹੈ। ਮੌਲੀ ਜਿਹੜੀ ਹੈ ਇੱਕ ਚੰਗ... ਸਰ, ਕੀ ਕਹਿਣਾ ਚਾਹੋਗੇ ਇਸ ਮੌਲੀ ਬਾਰੇ?
ਬਿਲਕੁਲ ਜੀ, ਇੱਕ ਪਵਿੱਤਰ ਜਿਹੜਾ ਹੁੰਦੀ ਹੈ ਮੌਲੀ, ਇਹ ਬੱਧੀ ਹੈ ਗੁੱਟ ਤੇ ਔਰ ਇਹ ਸ਼ੁਭ ਕਾਮਨਾ ਹੁੰਦੀਆਂ ਨੇ ਔਰ ਪਰਮਾਤਮਾ ਦਾ ਆਸ਼ੀਰਵਾਦ ਹੁੰਦਾ ਹੈ, ਕਹਿ ਸਕਦੇ।
ਤਾਕਤ ਚੱਲੇਗੀ, ਮੌਲੀ ਦੀ ਤਾਕਤ?
ਬਿਲਕੁਲ ਜੀ, ਬਿਲਕੁਲ, ਕਿਉਂ ਨਹੀਂ ਚੱਲੇਗੀ? ਸਾਡੇ ਲੀਲਾ ਜੀ ਜਿਹੜੇ ਸਾਡੇ ਬਹੁਤ ਸੀਨੀਅਰ ਨੇ ਆਪਣੇ ਸੇਵਾ ਦਲ ਦੇ, ਉਹਨਾਂ ਵੱਲੋਂ ਇਹ ਮੌਲੀ ਬੰਨ੍ਹ ਕੇ ਮਤਲਬ ਆਸ਼ੀਰਵਾਦ ਦਿੱਤਾ ਗਿਆ। ਸੋ ਅੱਜ ਜਿਹੜਾ ਚੋਣਾਂ, ਅੱਜ ਜਿਹੜੀ ਇਲੈਕਸ਼ਨ ਹੋਣ ਜਾ ਰਹੀ, ਉਹਦੇ 'ਚ ਵੋਟ ਪਾਉਣ ਜਾ ਰਹੇ ਹਾਂ ਔਰ ਮੈਨੂੰ ਪਰਮਾਤਮਾ ਦੀ ਅਰਦਾਸ ਬੇਨਤੀਆਂ ਕਰਕੇ ਔਰ ਵਿਸ਼ਵਾਸ ਹੈ ਔਰ ਲੋਕ ਵੱਡੀ ਲੀਡ ਦੇ ਨਾਲ ਅੱਜ ਜਿਤਾਉਣਗੇ ਵੀ ਔਰ ਮੈਂ ਮਤ ਦਾ ਦਾਨ ਕਰਨਗੇ। ਔਰ ਅੱਜ ਇਹ ਜਿਹੜਾ ਚੋਣ, ਜਿਹੜਾ ਪਿਛਲਾ ਵੱਡਾ ਪ੍ਰਚਾਰ ਸੀ, 2 ਦਿਨ ਪਹਿਲਾਂ ਖਤਮ ਹੋਇਆ। ਅੱਜ ਜਿਹੜੀ ਮੇਨ ਚੀਜ਼ ਅੱਜ ਉਹ ਲੋਕਾਂ ਨੇ ਆਪਣੀ ਮਤ ਦਾ ਦਾਨ ਕਰਨਾ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਚਾਹੇ ਗਰਮੀ ਵੀ ਹੈ, ਵੋਟ ਪਾਉਣ ਜ਼ਰੂਰ ਆਇਓ, ਕਿਉਂਕਿ ਬੜੀ ਵੱਡੀ ਚੋਣ ਕਰਨੀ ਹੈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਬਹੁਤ ਲੋਕ ਬਾਅਦ ਚ ਆਪਾਂ ਸੋਚਦੇ ਰਹਿੰਦੇ ਕਿ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ ਸੀ, ਪਰ ਅੱਜ ਚੋਣ ਪਾਉਣ, ਮਤਲਬ ਵੋਟ ਕਰਨ ਜ਼ਰੂਰ ਜਾਇਓ। ਮੇਰੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ। ਕਈ ਵਾਰੀ ਬੰਦੇ ਬੈਠੇ ਰਹਿੰਦੇ ਨੇ, ਕੱਲ੍ਹ ਘੜੀ ਨੂੰ ਚਲੇ ਜਾਵਾਂਗੇ ਜਾਂ ਮਤਲਬ ਉਲਝਣਾਂ 'ਚ ਜਾਂ ਕਿਸੇ ਵੇਲੇ ਕੋਈ ਪਰੇਸ਼ਾਨੀ 'ਚ, ਕੋਈ ਪਰੇਸ਼ਾਨੀ ਹੋਣ ਦੀ ਲੋੜ ਨਹੀਂ, ਦਿਲ ਦੀ ਸੁਣੋ।
ਤੁਸੀਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਹਾਜ਼ਰੀ ਭਰ ਕੇ ਆਏ ਹੋ। ਗੁਰੂ ਨਗਰੀ ਦੇ ਵਿੱਚ ਕਿਹਾ ਜਾਂਦਾ ਕਿ ਕਣ ਕਣ 'ਚ ਰੱਬ ਵਸਦਾ। ਲੱਗਦਾ ਇਸ ਵਾਰ ਗੁਰੂ ਨਗਰੀ ਤੋਂ ਆਸ਼ੀਰਵਾਦ ਮਿਲੇਗਾ?
ਬਿਲਕੁਲ ਮਿਲੇਗਾ ਜੀ। ਇਹਦਾ ਤੁਹਾਨੂੰ ਮਤਲਬ ਇਹਦਾ ਅਹਿਸਾਸ 4 ਤਰੀਕ ਨੂੰ ਹੋਏਗਾ, ਕਿਉਂਕਿ ਜਿਹੜਾ ਬੰਦਾ ਸੱਚੀ ਸੁੱਚੀ ਪਰਮਾਤਮਾ ਦੀ ਇਸ ਨਗਰੀ ਦੀ ਸੱਚੇ ਮਨ ਦੇ ਨਾਲ ਸੇਵਾ ਕਰੂਗਾ, ਕਦੀ ਵੀ ਨਹੀਂ ਪਿੱਠ ਲੱਗਣ ਦਿੰਦੇ। ਨਾ ਇਹ ਨਗਰੀ ਪਿੱਠ ਲੱਗਣ ਦਿੰਦੀ ਹੈ, ਨਾ ਇਹ ਗੁਰੂ ਘਰ ਦੇ ਲੋਕ ਪਿੱਠ ਲੱਗਣ ਦਿੰਦੇ ਨੇ।
ਇੱਕ ਸਾਡੇ ਪੰਜਾਬੀਆਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਧੀ ਦਾ ਜਿਹੜਾ ਆਸ਼ੀਰਵਾਦ, ਉਹ ਵੀ ਬੜੀ ਵੱਡੀ ਚੀਜ਼ ਹੁੰਦੀ। ਬੇਟੀ ਤੁਹਾਡੀ ਪਰ ਉਹ ਵੀ ਸਪੈਸ਼ਲੀ ਅੱਜ ਨਾਲ ਆਈ ਹੈ, ਉਹ
ਬੇਟੀ ਨਾਲ ਜਾ ਰਹੀ।
ਬਿਲਕੁਲ, ਬਿਲਕੁਲ, ਉਹਨੇ ਪੂਰਾ ਪ੍ਰਚਾਰ ਕੀਤਾ ਜੀ ਪਿਛਲੇ 20-25 ਦਿਨ ਤੋਂ ਇੱਥੇ ਹੀ ਨੇ, ਸਾਰਾ ਪਰਿਵਾਰ ਉਹ ਲੱਗੇ ਨੇ, ਕਿਉਂਕਿ ਮਾਂ ਧੀ ਦਾ, ਪਿਓ ਧੀ ਦਾ ਇੱਕ ਬੜਾ ਗੂੜ੍ਹਾ ਰਿਸ਼ਤਾ ਹੈ। ਸੋ ਹਮੇਸ਼ਾ ਹੀ ਮਾਂ ਪੁੱਤ ਤੇ
ਬੱਚੇ ਤੇ ਕਹਿ ਰਹੇ ਕਿ ਪਾਪਾ ਦੀ ਇਸ ਵਾਰ ਹੈਟ੍ਰਿਕ ਹੈ, ਤੁਹਾਨੂੰ ਕਿੰਨਾ ਕੁ ਯਕੀਨ ਹੈ?
ਮੈਨੂੰ ਵਿਸ਼ਵਾਸ ਹੈ, ਮੈਨੂੰ ਆਪਣੇ ਇਸ ਨਗਰੀ ਤੇ ਵਿਸ਼ਵਾਸ ਹੈ, ਨਗਰੀ ਦੇ ਲੋਕਾਂ ਤੇ ਵਿਸ਼ਵਾਸ ਹੈ।
ਸਵੇਰੇ ਪਹਿਲੇ ਵਰਡ ਮਾਂ ਨੇ ਕੀ ਕਿਹਾ? ਸਭ ਤੋਂ ਪਹਿਲਾ ਵਰਡ ਮਾਂ ਨੇ ਕੀ ਕਿਹਾ?
ਆਸ਼ੀਰਵਾਦ ਦਿੱਤਾ, ਪਰਮਾਤਮਾ ਭਲਾ ਕਰੇ। ਉਹ ਹਮੇਸ਼ਾ ਹੀ ਗੁਰੂ ਮਹਾਰਾਜ ਦਾ ਆਸ਼ੀਰਵਾਦ ਦਿੰਦੇ ਆ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਦੇ ਉੱਤੇ ਕਿ ਇਸ ਵੇਲੇ ਪਰਿਵਾਰਕ ਮੈਂਬਰਾਂ ਦੇ ਨਾਲ ਨੇ, ਤਾਂ ਵੋਟ ਦੀ ਇੱਕ ਪਾਉਣ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਪਿਤਾ ਜੀ ਮੌਜੂਦ ਨੇ। ਬੇਟੇ ਨੂੰ ਕੁਝ ਖਾਸ ਕਿਹਾ ਹੋਏਗਾ ਸਵੇਰੇ?
ਵੇਖੋ ਜੀ, ਬੇਟੇ ਨੂੰ ਤੇ ਜੋ ਕਹਿਣਾ ਰੋਜ਼ ਕਹਿੰਦੇ ਆ, ਪਰਮਾਤਮਾ ਅੱਗੇ ਅਰਦਾਸ ਕੀਤੀ ਆ ਜੀ ਕਿ ਜਿਸ ਤਰ੍ਹਾਂ ਜਨਤਾ ਨੇ ਭੈਣ ਭਰਾਵਾਂ ਪਿੱਛੇ ਸਾਥ ਦਿੱਤਾ ਔਰ ਦੋ ਵਾਰ ਬੜੀ ਸੋਹਣੀ ਲੀਡ ਨਾਲ ਜਿੱਤ ਪ੍ਰਾਪਤ ਕਰਦੇ ਰਹੇ ਆ ਤੇ ਲੋਕਾਂ 'ਚ ਵਿਚਰਦੇ ਰਹੇ ਆ, ਇਸ ਵਾਰ ਹੁਣ ਜਿਹੜੀ ਤੀਜੀ ਦਫਾ ਇਲੈਕਸ਼ਨ ਲੜ ਰਹੇ ਆ, ਇਹਦੇ 'ਚ ਅਸੀਂ ਇਹੋ ਅਰਦਾਸ ਕਰਦੇ ਹਾਂ ਜੀ ਪਰਮਾਤਮਾ ਅੱਗੇ, ਭੈਣ ਭਰਾ ਜਨਤਾ ਸਾਨੂੰ ਸਾਥ ਦੇਵੇ। ਜਿਸ ਤਰ੍ਹਾਂ ਪਿੱਛੇ ਜਿੱਤਣ ਵਿੱਚ ਸਹਾਈ ਹੋਇਆ, ਐਰਕਾਂ ਉਸ ਨਾਲ ਚੜ੍ਹਦੀ ਕਲਾ ਵਿੱਚ ਲੀਡ ਜਿੱਤ ਪ੍ਰਾਪਤ ਕਰੇ ਔਰ ਜਨਤਾ ਦੀ, ਭੈਣ ਭਰਾਵਾਂ ਦੀ ਤੇ ਕਾਂਗਰਸ ਪਾਰਟੀ ਦੀ ਵੱਧ ਚੜ੍ਹ ਕੇ ਸੇਵਾ ਕਰੇ ਜੀ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਤੁਸੀਂ ਵੇਖ ਸਕਦੇ ਹੋ ਕਿ Gurjeet Aujla ਆਪਣੇ ਵੋਟ ਦਾ ਇਸਤੇਮਾਲ ਕਰਕੇ ਆ ਰਹੇ ਨੇ। ਤਾਂ ਇਸ ਵੇਲੇ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਆਪਣੇ ਪਿਤਾ ਜੀ ਦੇ ਨਾਲ ਔਰ ਆਪਣੇ ਬ੍ਰਦਰ ਜਿਹੜੇ ਕਿ ਉਹਨਾਂ ਦੇ ਨਾਲ ਹੁੰਦੇ ਨੇ। ਤਾਂ ਇਸ ਵੇਲੇ ਵੋਟ ਦਾ ਇਸਤੇਮਾਲ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਆਪਣਾ ਮਤ ਦਾ ਇਸਤੇਮਾਲ ਕਰਕੇ ਆ ਰਹੇ ਨੇ। ਤਾਂ ਇੱਕ ਸਾਈਨ ਜਿਹੜਾ ਹੁੰਦਾ ਹੈ ਸਿਆਹੀ ਦੇ ਵਿੱਚ, ਇਹ ਸਿਆਹੀ ਜਿਹੜੀ ਹੈ, ਸਿਆਹੀ ਦੇ ਵਿੱਚ ਜੀਵਨ ਹੈ ਔਰ ਇਸ ਸਿਆਹੀ ਦੇ ਨਾਲ ਜਿਹੜੀ ਹੈ ਵਿਕਟਰੀ, ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਵਿਕਟਰੀ ਦਾ ਸਾਈਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਵਿਕਟਰੀ ਦਾ ਸਾਈਨ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ ਲਗਾਤਾਰ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ ਕਿ ਸਾਂਸਦ Gurjeet Singh Aujla third time ਜਿਹੜਾ ਇਸ ਵਾਰ ਐਮਪੀ ਦੀ ਚੋਣ ਲੜ ਰਹੇ ਨੇ। ਤਾਂ ਲਗਾਤਾਰ ਵਿਕਟਰੀ ਦਾ ਸਾਈਨ ਦਿੱਤਾ ਜਾ ਰਿਹਾ ਹੈ। ਪਰਿਵਾਰ ਦਾ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਇਕੱਠੇ ਹੋ ਕੇ ਵਿਕਟਰੀ ਦਾ ਸਾਈਨ ਦੇ ਕੇ ਚਿਹਰੇ ਤੇ ਖੁਸ਼ੀ ਦੇ ਨਾਲ ਇਸ ਵੇਲੇ ਉਹਨਾਂ ਵੱਲੋਂ ਆਪਣਾ ਵੋਟ ਦਰਸਾਇਆ ਜਾ ਰਿਹਾ ਹੈ। ਤਾਂ ਵੇਖ ਸਕਦੇ ਹੋ ਇਸ ਵੇਲੇ ਤਸਵੀਰਾਂ। ਤਾਂ ਇਹ ਉਹ ਮੰਜ਼ਰ ਸੀ ਕਿ ਜਿਹੜਾ ਤੁਹਾਨੂੰ ਦਿਖਾਣੇ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿਸੇ ਕੈਂਡੀਡੇਟ ਵਾਸਤੇ। ਔਰ ਇਸ ਵੇਲੇ Gurjeet Singh Aujla ਆਪਣੇ ਪਰਿਵਾਰ ਦੇ ਨਾਲ ਵੋਟ ਕਰਕੇ ਨਿਕਲੇ ਨੇ। ਤਾਂ ਕਰਨ ਤੋਂ ਬਾਅਦ ਕਿਸ ਤਰ੍ਹਾਂ ਦਾ ਹੈ, ਕੀ ਕਹਿਣਾ ਚਾਹਣਗੇ, ਗੱਲਬਾਤ ਕਰਦੇ ਹਾਂ।
ਅੱਜ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਚੋਣ ਦੰਗਲ ਕਹਿ ਸਕਦੇ ਹਾਂ, ਅੱਜ ਉਹਦੀ ਲਾਸਟ ਫੇਜ਼ ਦੀ ਇਲੈਕਸ਼ਨ ਹੈ ਔਰ ਮੈਂ ਵੀ ਇੱਕ ਬਤੌਰ ਵੋਟਰ ਉਹਦੇ 'ਚ ਹਿੱਸਾ ਲਿਆ ਹੈ ਔਰ ਵੋਟ ਕਾਸਟ ਕੀਤੀ ਹੈ ਵਿਦ ਫੈਮਿਲੀ ਅਸੀਂ ਸਾਰਿਆਂ ਨੇ।
ਸੋ ਗਰਮੀ ਬੜੀ ਹੈ, ਕੀ ਕਹਿਣਾ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਨੂੰ, ਕਿਉਂਕਿ ਇਹ ਬਹੁਤ ਵੱਡਾ ਦਿਨ ਅੱਜ?
ਦੇਖੋ, ਪਹਿਲੀ ਗੱਲ ਤੇ ਇਹ ਅੰਮ੍ਰਿਤਸਰ ਦੇ ਲੋਕ ਬੜੇ ਜੁਝਾਰੂ ਲੋਕ ਨੇ, ਗਰਮੀਆਂ ਦੀ ਪਰਵਾਹ ਨਹੀਂ ਕਰਦੇ।
ਪਰ ਫਿਰ ਵੀ ਮੈਂ ਕਹੂੰਗਾ ਕਿ ਕਿਤੇ ਕੁਤਾਹੀ ਨਾ ਵਰਤਿਓ, ਵੋਟ ਪਾਉਣ ਜ਼ਰੂਰ ਨਿਕਲੋ ਘਰੋਂ। ਵੋਟ ਪਾਉਣੀ ਚਾਹੀਦੀ ਹੈ।
ਔਜਲਾ ਜੀ, ਰਾਜਨੀਤੀ ਕਿੱਦਾਂ ਦੀ ਹੋ ਗਈ ਹੈ ਕਿ ਕਿਸ ਤਰ੍ਹਾਂ ਲੇਟ ਨਾਈਟ ਦੀਆਂ ਵੀ ਤਸਵੀਰਾਂ ਪਾਈਆਂ ਜਾ ਰਹੀਆਂ ਕਿ ਪ੍ਰਚਾਰ ਕਰ ਰਹੇ ਹੋ?
ਦੇਖੋ, ਅਸੀਂ ਤੇ ਕੱਲ ਹੁਣ ਪ੍ਰਚਾਰ ਦਾ ਤੇ ਨਹੀਂ ਸੀ, ਕੱਲ ਤੇ ਅਸੀਂ ਲੋਕਾਂ ਦੇ ਨਾਲ ਬਸ ਮਿਲਵਰਤਨ ਸੀ, ਕਿਤੇ ਮੱਥਾ ਟੇਕ ਆਏ, ਕਿਤੇ ਦੁੱਖ ਸੁੱਖ 'ਚ ਚਲੇ ਗਏ ਜਾਂ ਕੋਈ ਕਿਸੇ ਨਾਲ ਪਰਸਨਲ ਕੋਈ ਪਰਿਵਾਰਕ ਮੀਟਿੰਗ ਸੀ, ਉੱਥੇ ਸੀ। ਬਾਕੀ ਰਾਜਨੀਤੀ ਇਹ ਹੈ ਕਿ ਕੱਲ ਜਿਸ ਤਰੀਕੇ ਦੇ ਨਾਲ ਮਤਲਬ ਡੁਪਲੀਕੇਟ ਆਵਾਜ਼ਾਂ ਬਣਾ ਬਣਾ ਕੇ ਕੈਂਡੀਡੇਟ ਦੀਆਂ ਦੂਜੀ ਪਾਰਟੀ ਲਈ ਅਪੀਲ ਕਰਾਈ ਜਾ ਰਹੀ ਹੈ, ਉਹ ਬੜੀ ਮਤਲਬ ਮੰਦਭਾਗੀ ਗੱਲ ਹੈ।
Third time member parliament sir, third time.
ਜਿਹੜੇ ਸ਼ਹਿਰੀ ਖੇਤਰਾਂ ਦੇ ਵਿੱਚ ਆਮ ਤੌਰ ਤੇ ਪੋਲਿੰਗ ਕਿਤੇ ਨਾ ਕਿਤੇ ਘਟ ਜਾਂਦੀ, ਪਿੰਡਾਂ ਦੇ ਵਿੱਚ ਫਿਰ ਪੋਲਿੰਗ ਜਿਹੜੀ ਆ ਉਹ ਹੋ ਜਾਂਦੀ।
ਹਾਂ, ਇਹ ਫਰਕ ਹੈ।
ਇਸ ਨੂੰ ਕੀ ਕਹਿਣਾ ਚਾਹੁੰਦੇ ਸ਼ਹਿਰ ਦੇ ਵੋਟਰ?
ਨਹੀਂ, ਮੈਂ ਸ਼ਹਿਰ ਵਾਲੇ ਵੋਟਰ ਨੂੰ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਧ ਅਸੀਂ ਹਮੇਸ਼ਾ ਹੀ ਸਰਕਾਰ ਦਾ ਕ੍ਰਿਟੀਸਾਈਜ਼ ਕਰਦੇ ਹਾਂ ਵੀ ਸਰਕਾਰ ਇਦਾਂ ਨਹੀਂ ਕਰਦੀ, ਇਦਾਂ ਹੋਣਾ ਚਾਹੀਦਾ, ਇਹ ਠੀਕ ਹੋਣਾ ਚਾਹੀਦਾ ਜਾਂ ਜੋ ਵੀ ਹੈ, ਪਰ ਵੋਟ ਜ਼ਰੂਰ ਪਾਉਣੀ ਚਾਹੀਦੀ। ਵੋਟ ਵੇਲੇ ਕਿ ਆਪਾਂ ਬਹੁਤ ਪਿੱਛੇ ਰਹਿ ਜਾਂਦੇ ਹਾਂ। ਅਸੀਂ ਹੁਣ ਜਿਵੇਂ ਛੁੱਟੀ ਆ ਗਈ, ਸ਼ਨੀ ਐਤਵਾਰ ਹੈ, ਹੋ ਸਕਦਾ ਕੁਝ ਲੋਕ ਬਾਹਰ ਨੂੰ ਵੀ ਨਿਕਲ ਗਏ ਹੁਣ। ਮੇਰੀ ਇੱਕ ਰਿਕੁਐਸਟ ਹੈ ਕਿ ਕਿਰਪਾ ਕਰਕੇ ਜੇ ਕਿਸੇ ਨੇ ਜਾਣਾ ਵੀ ਹੈ ਤੇ ਲੇਟ ਨਿਕਲਿਓ। ਹੁਣ ਕੋਈ ਇਸ ਵੇਲੇ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਵੋਟ ਦਾ ਅਧਿਕਾਰ ਜਿਹੜਾ ਹੈ, ਫਿਰ ਉਹਨੂੰ ਵਰਤੋ ਤੁਸੀਂ ਸਾਰੇ।
Sir, third time member parliament ਲੜ ਰਹੇ ਹੋ, ਕੀ ਸਮਝਦੇ ਹੋ ਕਿੱਡਾ ਵੱਡਾ ਮਾਣ ਹੈ? ਕਿਉਂਕਿ ਇੱਕ ਬੜਾ ਵੱਡਾ ਸੁਪਨਾ ਹੁੰਦਾ ਕਿ ਥਰਡ ਟਾਈਮ ਲੜਨਾ।
ਦੇਖੋ, ਇਹ ਤਾਂ ਪਰਮਾਤਮਾ ਦੀ ਮਰਜ਼ੀ ਹੈ। ਇਹ ਸੱਚੇ ਪਾਤਸ਼ਾਹ ਨੇ, ਇਸ ਗੁਰੂ ਨਗਰੀ ਦੇ ਲੋਕਾਂ ਨੇ ਟਿਕਟ ਵੀ ਦਵਾਈ ਹੈ ਔਰ ਇਲੈਕਸ਼ਨ ਵੀ ਮੇਰੀ ਲੜੀ ਹੈ। ਮੈਂ ਸੱਚਿਆਂ ਦਾ ਔਰ ਉਹਨਾਂ ਦੇ ਇਸ ਕਰਕੇ ਹੀ ਜਿਹੜਾ ਅਪੀਅਰੈਂਸ ਹੈ ਇਸ ਲੋਕਾਂ ਦੇ ਚਿਹਰੇ ਤੇ ਬੜੀ ਜ਼ਬਰਦਸਤ ਹੈ, ਪੋਜ਼ਿਟਿਵ ਹੈ। ਜਦੋਂ ਵੀ ਮੈਂ ਗਿਆ ਵਾਂ, ਲੋਕ ਹੱਸ ਕੇ ਮਿਲੇ ਨੇ ਤੇ ਪਤਾ ਲੱਗ ਜਾਂਦਾ ਤੁਹਾਨੂੰ ਚਿਹਰਾ ਵੇਲੇ ਹੀ, ਔਰ ਅਨਨੋਨ ਪਰਸਨ ਵੀ ਲੋਕ ਤੁਹਾਨੂੰ
ਔਜਲਾ ਸਾਹਿਬ, ਵਿਸ਼ਵਾਸ
ਹੈਟ੍ਰਿਕ ਦੀ ਚਰਚਾ ਹੋ ਰਹੀ ਹੈ ਕਿ ਵੋਟਰ ਪ੍ਰਭਾਵ ਤੇ ਕਿੰਨਾ ਕੁ ਵਿਸ਼ਵਾਸ ਹੈ ਜੀ ਹੈਟ੍ਰਿਕ?
100% ਹੈਟ੍ਰਿਕ ਹੋਏਗੀ ਔਰ ਮੈਨੂੰ ਲੋਕ ਵਿਸ਼ਵਾਸ ਹੈ ਆਪਣੇ ਵੋਟਰਸ ਤੇ, ਆਪਣੇ ਇਸ ਨਗਰੀ ਦੇ ਲੋਕਾਂ ਤੇ, ਸਪੋਰਟਰ ਤੇ, ਕਾਂਗਰਸ ਦੇ ਵਰਕਰ
ਪੱਕੀ ਆ, ਐਲਾਨ ਹੀ ਹੋਣ ਵਾਲਾ ਬਸ।
ਔਰ 100% ਇਹ ਹੈਟ੍ਰਿਕ ਹੋਏਗੀ ਔਰ ਮੈਨੂੰ ਭਰੋਸਾ ਹੈ ਆਪਣੇ ਕੀਤੇ ਕੰਮਾਂ ਤੇ ਔਰ ਸਰਬਪੱਖੀ ਵਿਕਾਸ ਤੇ। ਮੈਂ ਇਹ ਨਹੀਂ ਜ਼ਰੂਰੀ ਕਹੂੰਗਾ ਵੀ ਇੱਕ ਕੰਮ ਕਰ ਲਿਆ, ਇਹ ਨਹੀਂ, ਹਰ ਪੱਖ ਤੇ ਲੋਕਾਂ ਦੇ ਨਾਲ ਵਿਚਰਨਾ ਪੈਂਦਾ, ਹਰ ਪੱਖ ਤੇ ਲੋਕਾਂ ਦੀ ਗੱਲ ਕਰਨੀ ਪੈਂਦੀ ਹੈ। ਸੋ ਆਪਾਂ ਉਹ ਕੀਤੀ ਹੈ।
ਸ਼ੁਕਰੀਆ। ਤਾਂ ਇਹ ਸੀ ਸਾਂਸਦ Gurjeet Singh Aujla, ਤਾਂ ਆਪਣੀ ਪਰਿਵਾਰ ਦੇ ਨਾਲ ਵੋਟ ਪਾ ਕੇ ਨਿਕਲੇ ਨੇ। ਹੈਟ੍ਰਿਕ ਦਾ ਦਾਅਵਾ, third time member parliament Gurjeet Singh Aujla ਇਸ ਵਾਰ ਉਤਰੇ ਨੇ, ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਤੀਜੀ ਵਾਰ ਵੀ ਲੋਕ ਉਹਨਾਂ ਨੂੰ ਇਸ ਵਾਰ ਅੰਮ੍ਰਿਤਸਰ ਦਾ ਕਿੰਗ ਬਣਾਉਣਗੇ, ਅੰਮ੍ਰਿਤਸਰ ਦੀ ਸੱਤਾ ਦਾ ਮੇਨ ਜਿਹੜਾ ਸ਼ਖਸ ਚੁਣਨਗੇ ਔਰ ਤੀਸਰੀ ਵਾਰ ਉਹ ਸੰਸਦ ਦੇ ਵਿੱਚ ਜਾਣਗੇ। ਤਾਂ ਹੈਟ੍ਰਿਕ ਦੇ ਦਾਅਵੇ ਨਾਲ Gurjeet Singh Aujla ਵੋਟ ਪਾਉਂਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.